ਇਹ ਹੈ ਸਾਡੀ ਭੈਣ ਜੋ ਤਰਨ ਤਾਰਨ ਤੋਂ ਜਿਮਨੀ ਚੋਣ ਅਕਾਲੀ ਦਲ ਬਾਦਲ ਤੋਂ ਲੜ ਰਹੀ ਹੈ ਔਰ ਇਸ ਗੱਲ ਦਾ ਦਾਅਵਾ ਕੀਤਾ ਜਾ ਰਿਹਾ ਵੀ ਇਹ ਧਰਮੀ ਫੌਜੀ ਦਾ ਪਰਿਵਾਰ ਹੈ। ਚਲੋ, ਪਹਿਲਾਂ ਤਾਂ ਸ਼ੁਕਰ ਕਰਦੇ ਹਾਂ ਵੀ ਸ਼ੁਕਰ ਹੈ ਕਿਤੇ ਅਕਾਲੀ ਦਲ ਬਾਦਲ ਨੂੰ ਧਰਮੀ ਫੌਜੀ ਵੀ ਯਾਦ ਆਏ ਨੇ। ਪਰ ਮੈਂ ਆਪ ਸੰਗਤ ਨੂੰ ਦੱਸ ਦੇਵਾਂ ਜਾਂ ਇਸ ਭੈਣ ਨੂੰ ਮੈਂ ਜਾਣਕਾਰੀ ਦੇ ਦੇਵਾਂ, ਭੈਣੇ, ਧਰਮੀ ਫੌਜੀ ਕਿਹੜੇ ਸੀ? ਉਹ ਧਰਮੀ ਫੌਜੀ ਜਦੋਂ ਅਕਾਲੀ ਦਲ ਬਾਦਲ ਨੇ ਸ਼੍ਰੀ ਹਰਮੰਦਰ ਸਾਹਿਬ ਤੇ ਅਟੈਕ ਕਰਵਾਇਆ ਸੀ, ਸ਼੍ਰੀ ਹਰਮੰਦਰ ਸਾਹਿਬ ਤੇ ਫੌਜਾਂ ਚਾੜੀਆਂ ਸੀ, ਸ਼੍ਰੀ ਹਰਮੰਦਰ ਅਕਾਲ ਤਖਤ ਸਾਹਿਬ ਤੋਂ ਟੈਂਕਾਂ ਨਾਲ ਢਾਇਆ ਗਿਆ ਸੀ, ਉਸ ਵੇਲੇ ਜਿਹੜੇ ਫੌਜੀ ਆਪਣੀਆਂ ਯੂਨਿਟਾਂ ਛੱਡ ਕੇ ਭੱਜੇ ਸੀ, ਉਹਨਾਂ ਦੇ ਵਿੱਚੋਂ ਤੁਹਾਡੇ ਪਿਤਾ ਜੀ ਸਨ ਤੇ ਉਹਨਾਂ ਨੂੰ ਧਰਮੀ ਫੌਜੀ ਦਾ ਖਿਤਾਬ ਉਸ ਵੇਲੇ ਮਿਲਿਆ ਸੀ। ਤੇ ਉਹ ਉਸ ਵੇਲੇ ਜੋ ਬਾਦਲਾਂ ਨੇ ਕਰਤੂਤ ਕੀਤੀ, ਉਸ ਕਰਤੂਤ ਕਰਕੇ ਤੁਹਾਡੇ ਪਰਿਵਾਰ ਨੇ ਨੌਕਰੀ ਛੱਡੀ ਸੀ। ਤੇ ਅੱਜ ਤੁਸੀਂ ਉਸੇ ਬਾਦਲ ਵੱਲੋਂ ਇਲੈਕਸ਼ਨ ਲੜ ਰਹੇ ਹੋ। ਵਾਹ ਓਏ ਮੇਰੀ ਭੈਣ, ਜਿਉਂਦੇ ਰਹੋ। ਮੇਰਾ ਤੁਹਾਡੇ ਨਾਲ ਭੈਣ ਕੋਈ ਵੈਰ ਨਹੀਂ, ਤੁਸੀਂ ਮੇਰੀ ਵੱਡੀ ਭੈਣ ਹੋ, ਪਰ ਬਾਦਲਾਂ ਵੱਲੋਂ ਲੜ ਕੇ ਆਪਣੇ ਉਸ ਕਿਰਦਾਰ ਨੂੰ ਖਤਮ ਨਾ ਕਰੋ ਜਿਹੜਾ ਧਰਮੀ ਫੌਜੀ ਦਾ ਤੁਹਾਨੂੰ ਕੌਮ ਨੇ ਦਿੱਤਾ ਹੈ।